ਤੁਸੀਂ ਜੁੜੇ ਹੋ ਕੁਬੇਰ ਕੇਸਰੀ ਦੇ ਨਾਲ ਤੇ ਮੈਂ ਹਾਂ ਸੁਖਮੰਦਰ ਸਿੰਘ ਸ਼ਾਂਤ। ਖਡੂਰ ਸਾਹਿਬ ਹਲਕਾ ਜਿਹੜੀ ਬੜੀ ਹੋਟ ਸੀਟ ਬਣ ਚੁੱਕੀ ਆ। ਸੋ ਇਸ ਹਲਕੇ ਦੇ ਵਿੱਚ ਅੱਜ ਬਾਬਾ ਵੀਰ ਸਿੰਘ ਦਾ ਜਿਹੜਾ ਜੋੜ ਮੇਲਾ ਸੀ, ਉੱਥੇ ਸੰਗਤਾਂ ਦਾ ਜਿਹੜੇ ਜੋੜ ਮੇਲੇ ਦੇ ਵਿੱਚ ਕੀ ਹਾਲਾਤ ਰਹੇ, ਕਿੱਦਾਂ ਦਾ ਸੀ, ਅੱਜ ਭਾਈ ਸਾਹਿਬ ਸਾਡੇ ਨਾਲ ਨੇ। ਭਾਈ ਸਾਹਿਬ ਜੀ, ਕਿਹੜੇ ਪਿੰਡ ਤੋਂ ਹੋ ਤੁਸੀਂ?
ਅਸੀਂ ਜੀ ਮੁੱਠਿਆਂ ਵਾਲੇ ਪਿੰਡ ਤੋਂ ਆ, ਪੱਟੀ ਹਲਕੇ ਤੋਂ। ਸਾਡਾ ਪਿੰਡ ਬਿਲਕੁਲ ਬਾਰਡਰ ਤੇ ਆ, ਮੁੱਠਿਆਂ ਵਾਲਾ ਬਾਬਾ ਵੀਰ ਸਿੰਘ ਦੀ ਨਗਰੀ ਆ।
ਤੇ ਜਿਹੜਾ ਇੱਥੇ ਇਹ ਆ- ਆਪਣੇ ਇਲੈਕਸ਼ਨ ਹੋ ਰਿਹਾ ਤੇ ਇੱਥੇ ਕੀ ਕੀ ਰੁਝਾਨ ਵੇਖਣ ਨੂੰ ਮਿਲ ਰਹੇ ਨੇ ਤੁਹਾਨੂੰ?
ਜੀ ਰੁਝਾਨ ਤਾਂ ਹੈ ਕਿ ਸਾਰਾ ਜੋ ਵੀ ਨੌਜਵਾਨ ਯੂਥ ਆ, ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਆ।
ਹਾਂਜੀ।
ਬ ਸਾਨੂੰ ਬੜੀ ਖੁਸ਼ੀ ਹੋਈ ਹੈ ਜਦੋਂ ਕਿ ਉਹਨਾਂ ਦੇ ਟਿਕਟ ਦਾ ਐਲਾਨ ਹੋਇਆ ਹੈ, ਕਿਉਂਕਿ ਉਹਨਾਂ ਨੇ ਨਸ਼ਿਆਂ ਤੋਂ ਮੁਕਤ ਕਰਾ ਨੌਜਵਾਨਾਂ ਨੂੰ ਬੜਿਆਂ ਨੂੰ ਕਰਾਇਆ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਅੰਮ੍ਰਿਤ ਸੰਚਾਰ ਕੀਤਾ, ਗੁਰੂ ਦੇ ਲੜ ਲਾਇਆ। ਪਰ ਇਹ ਜੋ ਚੰਗੇ ਕੰਮ ਇਹਨਾਂ ਸਰਕਾਰਾਂ ਨੂੰ ਨਹੀਂ ਭਾਉਂਦੇ। ਉਹਨਾਂ ਨੇ ਝੂਠੇ ਮੁਕੱਦਮੇ ਪਾ ਕੇ, ਐਨ ਐਸ ਲਾ ਕੇ ਅਤੇ ਡਿਬਰੂਗੜ੍ਹ ਜੇਲ੍ਹ ਵਿੱਚ ਜਾ ਕੇ ਬੰਦ ਕਰ ਦਿੱਤਾ। ਇਹਨਾਂ ਗੱਲਾਂ ਤੋਂ ਸਿੱਖ ਪੰਥ ਨੂੰ ਬੜੀ ਠੇਸ ਪਹੁੰਚੀ ਸੀ। ਬੜੇ ਯਤਨ ਕਰਦੇ ਰਹੇ ਅਸੀਂ ਕਿ ਅੰਮ੍ਰਿਤਸਰ ਸਾਹਿਬ ਜਾ ਕੇ ਵੀ ਮੋਰਚਾ ਲਾਇਆ, ਪਰ ਸਰਕਾਰ ਨੇ ਕੋਈ ਵੀ ਸੁਣਵਾਈ ਨਹੀਂ ਦਿੱਤੀ। ਮਾਤਾ ਪਿਤਾ ਨੇ ਭੁੱਖ ਹੜਤਾਲ ਰੱਖੀ, ਉਹਨਾਂ ਨੇ ਡਿਬਰੂਗੜ੍ਹ ਵਿੱਚ ਵੀ ਬੈਠ ਕੇ ਭੁੱਖ ਹੜਤਾਲ ਰੱਖੀ, ਪਰ ਇਹਨਾਂ ਨਾਲ ਸਰਕਾਰਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ ਹੋਇਆ।
ਕੀ ਹੁਣ ਤੁਹਾਨੂੰ ਲੱਗਦਾ ਕਿ ਵੋਟ ਦੇ ਨਾਲ ਕੋਈ ਸਰਕਾਰਾਂ ਤੇ ਕੁਝ ਕਿਸੇ ਤਰ੍ਹਾਂ ਦਾ ਦਬਾਅ ਜਾਏਗਾ?
ਦਬਾਅ ਤਾਂ ਸਰਕਾਰਾਂ ਤੋਂ ਸਾਰੀਆਂ ਘਬਰਾਈਆਂ ਪਈਆਂ ਨੇ, ਕਿਉਂਕਿ ਸੌ ਪਰਸੈਂਟ ਹੀ ਅੰਮ੍ਰਿਤਪਾਲ ਸਿੰਘ ਜੀ ਬੜੀ ਵੱਡੀ ਲੀਡ 'ਤੇ ਇਲੈਕਸ਼ਨ ਜਿੱਤ ਰਹੇ ਹਨ, ਕਿਉਂਕਿ ਹੁਣ ਦੂਜੀਆਂ ਸਰਕਾਰਾਂ ਤੋਂ ਕੋਈ ਪਿੰਡਾਂ ਵਿੱਚ ਆਣ ਕੇ ਡਰਦੇ ਵੜਦੇ ਹੀ ਨਹੀਂ। ਕਿਉਂਕਿ
ਬੀਬੀ ਖਾਲੜਾ ਵੀ ਪਿਛਲੇ ਵਾਰੀ ਖੜੇ ਸੀ, ਉਹ ਹਾਰ ਗਏ ਸੀ, ਉਹ ਉਹ ਦਾਗ ਉਤਾਰੋਗੇ ਲੱਗਦਾ ਐਤਕੀ?
ਉਹ ਜੀ ਹੁਣ ਸਾਨੂੰ ਬੜੀ ਜ਼ਿਆਦਾ ਟੈਨਸ਼ਨ ਆ ਕਿ ਅਸੀਂ ਪਿਛਲੇ ਸਾਲ ਉਹਨਾਂ ਨੂੰ ਹਰਾ ਕੇ ਸਾਡੇ 'ਤੇ ਬੜਾ ਵੱਡਾ ਕਲੰਕ ਲੱਗਾ ਸੀ, ਪਰ ਹੁਣ ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੋਈ ਆ ਕਿ ਸਾਨੂੰ ਮੌਕਾ ਮਿਲ ਗਿਆ ਏ ਕਿ ਅਸੀਂ ਉਹ ਕਲਸ ਕਲੰਕ ਨੂੰ ਅਸੀਂ ਧੋ ਸਕਦੇ ਹੁਣ। ਤੋਂ ਆ ਕਿ ਸਾਨੂੰ ਪੂਰੀ ਆਸ ਸੀ ਸੌ ਪਰਸੈਂਟ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਵੱਡੀ ਲੀਡ 'ਤੇ ਜਿਤਾ ਕੇ ਅਤੇ ਨਾਲ ਦੀ ਨਾਲ ਜੋ ਖਾਲੜਾ ਸਾਹਿਬ ਦੇ ਪਿਛਲੇ ਇਲੈਕਸ਼ਨ ਦਾ ਸਾਡਾ ਕਲੰਕ ਲੱਗਾ, ਉਹ ਵੀ ਧੁੱਪ ਜਾਵੇਗਾ। ਅਤੇ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਹੀ ਜੋ ਵੀ ਸਿੱਖ ਪੰਥ ਦੇ ਨੁਮਾਇੰਦੇ ਹਨ, ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਂਦੇ ਰਹਾਂਗੇ।
ਹੋਰ ਜਿਹੜੀਆਂ ਜਥੇਬੰਦੀਆਂ ਦੇ ਨੁਮਾਇੰਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਾਰੀਆਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਤੇ ਅਸੀਂ ਚਾਹੁ ਆਖਣਾ ਚਾਹੁੰਦੇ ਹਾਂ ਕਿ ਆਗੂ ਹੋ ਕੇ ਸਾਰੇ ਮੈਦਾਨ ਵਿੱਚ ਆਣ ਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਹਮਾਇਤ ਕਰੀਏ ਅਤੇ ਉਹਨਾਂ ਨੂੰ ਵੱਡੀ ਲੀਡ 'ਤੇ ਜਿਤਾਈਏ ਅਤੇ ਉਹਨਾਂ ਨੂੰ ਜੇਲ੍ਹ 'ਚੋਂ ਬਾਹਰ ਲਿਆਈਏ ਅਤੇ ਉਹ ਆਣ ਕੇ ਫਿਰ ਜੋ ਆ ਪਿਛਲੀਆਂ ਜੋ ਲੀਹਾਂ 'ਤੇ ਚੱਲਣ ਅਤੇ ਪਿੰਡਾਂ ਵਿੱਚ ਆਣ ਕੇ ਅੰਮ੍ਰਿਤ ਸੰਚਾਰ ਕਰਨ, ਨੌਜਵਾਨਾਂ ਨੂੰ ਨਸ਼ਿਆਂ ਨਸ਼ਿਆਂ ਤੋਂ ਰਹਿਤ ਕਰਾਉਣ। ਸਾਨੂੰ ਪੂਰੀ ਆਸ ਆ ਕਿ ਉਹ ਆਣ ਕੇ ਇਹੋ ਹੀ ਕੰਮ ਫਿਰ ਕਰਨਗੇ ਕਿ ਪਿੰਡਾਂ ਪਿੰਡਾਂ ਤੋਂ ਜਾ ਕੇ ਸਿੱਖੀ ਦਾ।
ਸੋ ਆ ਆ ਰੁਝਾਨ ਨੇ ਆ ਰੁਝਾਨ ਨੇ ਆਪਣੇ ਜਿਹੜੇ ਖਡੂਰ ਸਾਹਿਬ ਹਲਕੇ ਦੇ ਲੋਕਾਂ ਦੇ। ਬਾਬਾ ਵੀਰ ਸਿੰਘ ਮੇਲੇ ਦੇ ਵਿੱਚ ਇੱਥੇ ਅੱਜ ਮੇਲਾ ਸੀ ਬਾਬਾ ਵੀਰ ਸਿੰਘ ਦਾ, ਪਰ ਇਸ ਮੇਲੇ ਵਿੱਚ ਖਡੂਰ ਦੀ ਧਰਤੀ ਤੇ ਸਿਰਫ ਇੱਕੋ ਨਾਰਾ ਗੂੰਜਿਆ ਹੈ ਨੌਜਵਾਨਾਂ ਦੇ ਵੱਲੋਂ। ਉਹ ਤੁਸੀਂ ਸਾਡੇ ਨਾਲ ਜਦੋਂ ਦੇਖਦੇ ਰਹੋਗੇ ਸਾਰਾ ਕੁਝ। ਇਹ ਗਰਾਊਂਡ ਜ਼ੀਰੋ ਦੀ ਰਿਪੋਰਟ ਹਲਕਾ ਖਡੂਰ ਸਾਹਿਬ ਦੀ। ਸੋ ਦੇਖਣਾ ਹੋਵੇਗਾ ਕਿ ਲੋਕਾਂ ਦੇ ਰੁਝਾਨ ਕੀ ਆਉਂਦੇ ਨੇ। ਮੈਂ ਸੁਖਮੰਦਰ ਸਿੰਘ ਸ਼ਾਨ, ਧੰਨਵਾਦ। ਹਾਂਜੀ ਨੌਜਵਾਨਾਂ, ਹੋਰ ਕੀ ਕੁਝ ਕਹਿਣਾ ਚਾਹੁੰਦੇ ਹੋ ਤੇ ਉਸ ਬਾਰੇ?
ਹਮ ਭਾਈ ਅੰਮ੍ਰਿਤਪਾਲ ਸਿੰਘ ਜੀ, ਅਸੀਂ ਪਹਿਲਾਂ ਵੀ ਤੁਹਾਨੂੰ ਕਿਹਾ ਵੀ ਅਸੀਂ ਤਾਂ ਇਹ ਫੁੱਲ ਜ਼ੋਰ ਲਾਉਣਾ ਵੀ ਜੋ ਵੀ ਸਾਡੇ ਭੈਣ ਭਰਾ, ਮਤਲਬ ਸਾਡੇ ਰਿਲੇਟਿਵ ਨੇ, ਉਹਨਾਂ ਨੇ ਵੀ ਕਹਿਣਾ ਵੀ ਭਾਈ ਅੰਮ੍ਰਿਤਪਾਲ ਸਿੰਘ ਦੀ ਫੁੱਲ ਸਪੋਰਟ ਕਰੋ ਤੇ ਫੁੱਲ ਲੀਡ ਤੇ ਜਿਤਾਓ। ਇਹ ਗੰਦੀਆਂ ਸਰਕਾਰਾਂ ਨੂੰ ਮਗਰੋਂ ਲਾਉਣਾ ਆਪਾਂ।
ਅੱਛਾ,
ਇਹਨਾਂ ਦੀ ਸੋਚ ਬੜੀ ਗੰਦੀ ਹੈ ਜੇ ਨੌਜਵਾਨਾਂ ਨੂੰ ਨਸ਼ੇ ਧੱਕਣ ਦੇ ਆ।
ਤੇ ਫਿਰ ਯਾਦ ਕਰਦੇ ਹੋਇਆ ਉਹ ਭਾਈ ਅੰਮ੍ਰਿਤਪਾਲ ਨੂੰ ਕੀ ਜਜ਼ਬਾ ਆਉਂਦਾ, ਕਿਵੇਂ ਜਕਾਰਿਆਂ ਦਾ ਕੀ ਕਹਿ ਰਹੇ ਸੀ ਤੁਸੀਂ?
ਜਿਤਨਾ ਵੀ ਭਾਈ ਅੰਮ੍ਰਿਤ
ਬੋਲੇ ਸੋ ਨਿਹਾਲ। ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ, ਭਾਈ ਅੰਮ੍ਰਿਤਪਾਲ ਸਿੰਘ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਕੀ ਨਾਮ ਹੈ ਤੇਰਾ?
ਜੱਗ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਹੈ?
ਕੋਟਲੀ ਦਾ।
ਤੇ ਇਸ ਵਾਰ ਇਲੈਕਸ਼ਨ ਹੋ ਰਿਹਾ, ਕਿਹੜਾ ਖੜਾ ਉਮੀਦਵਾਰ?
ਤੇ ਅੰਮ੍ਰਿ ਭਾਈ ਅੰਮ੍ਰਿਤਪਾਲ ਸਿੰਘ।
ਅੰਮ੍ਰਿਤਪਾਲ। ਤੇ ਕਿੱਦਾਂ ਕਿਹਨੂੰ ਜਿਤਾਉਣਾ ਫਿਰ ਐਤਕੀ?
ਭਾਈ ਅੰਮ੍ਰਿਤਪਾਲ ਸਿੰਘ ਜੀ।
ਕਿਉਂ ਜਿਤਾਉਣਾ, ਕਾਰਨ ਕੀ?
ਤਾਂ ਪੰਜਾਬ ਵਿੱਚ ਨਸ਼ਾ ਬਹੁਤ ਵੱਧ ਚੁੱਕਿਆ ਹੈ, ਇਸ ਲਈ
ਅੱਛਾ, ਤੇ ਸਾਰੇ ਲੋਕਾਂ ਨੂੰ ਕਹੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਵੋਟ ਪਾਓ।
ਹਾਂਜੀ ਵੀਰ ਜੀ, ਕੀ ਨਾਮ ਹੈ ਆਪ ਜੀ ਦਾ?
ਵੀਰ ਜੀ ਜੋਬਨਦੀਪ ਸਿੰਘ ਜੀ, ਪਿੰਡ ਰਾਮੂਵਾਲ,
ਕਿੱਥੋਂ ਦੇ ਹੋ ਜੀ? ਇਹ ਕਿਹੜਾ ਲੋਕ ਸਭਾ ਹਲਕਾ ਹੈ ਜੀ?
ਲੋਕ ਸਭਾ ਹਲਕਾ ਹਲਕਾ ਖਡੂਰ ਸਾਹਿਬ ਜੀ।
ਅੱਛਾ ਜੀ, ਇੱਥੋਂ ਦਾ ਮਾਹੌਲ ਕਿੱਦਾਂ ਦਾ ਜੀ ਸਾਰਾ?
ਮਾਹੌਲ ਇੱਥੇ ਜੀ ਜਿਵੇਂ ਜੀ ਨੌਜਵਾਨ ਪੀੜ੍ਹੀ ਆਪਣੀ ਪਿੰਡ ਦੀ, ਜੋ ਵੀ ਨੌਜਵਾਨ ਆ, ਸਾਰੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਖੜੇ ਆ ਜੀ। ਉਹਨਾਂ ਨੂੰ ਵੋਟ ਪਾਵਾਂਗੇ ਜੀ ਗੱਜ ਵੱਜ ਕੇ ਜੀ।
ਇਸ ਵਾਰ ਕਿੱਦਾਂ ਲੱਗਦਾ ਕਿ ਇੱਕ ਬਦਲਾਅ ਆਏਗਾ ਕਿ ਜਿਹੜਾ ਖਾਲੜਾ ਸਾਹਿਬ ਨੂੰ ਵਧਾਉਣ ਦੇ ਵਿੱਚ?
ਹਾਂਜੀ, ਆਏਗਾ ਜੀ। ਸਾਰੇ ਅਕਾਲੀ ਕਾਂਗਰਸੀ, ਜੋ ਵੀ ਆਮ ਆਦਮੀ ਪਾਰਟੀ ਦੇ ਸਾਰੇ ਨੌਜਵਾਨ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ 'ਚ ਖੜਨਦੇ ਆ ਜੀ। ਉਹਨਾਂ ਦੇ ਨਾਲ ਖੜਾਂਗੇ, ਉਹਨਾਂ ਨੂੰ ਵੋਟ ਪਾਵਾਂਗੇ, ਜਿਤਾਵਾਂਗੇ ਆਪਾਂ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਜੀ, ਪਿੰਡ ਰਸੂਲਪੁਰ।
ਜੇ ਜਿੱਦਾਂ ਕਿ ਇੱਥੇ ਇਸ ਵਾਰ ਖਡੂਰ ਸਾਹਿਬ ਹਲਕੇ ਦੇ ਵਿੱਚ ਕੈਂਡੀਡੇਟ ਜਿਹੜੇ ਖੜੇ ਹੋਏ ਨੇ, ਕਿਹਦੀ ਸਪੋਰਟ ਕਰ ਰਹੇ ਹੋ?
ਇਸ ਵਾਰ ਜਿਹੜੀ ਖਡੂਰ ਸਾਹਿਬ ਹਲਕਾ ਦੀ ਸੀਟ ਜਿਹੜੀ ਉਹ ਪੰਥਕ ਸੀਟ ਬਣ ਗਈ ਆ, ਜਿਹੜੀ ਕਿ ਇਸ ਟਾਈਮ ਜਿਹੜੀ ਭਾਈ ਅਹ ਜਿਹੜੀ ਬੀਬੀ ਪਰਮਜੀਤ ਕੌਰ ਖਾਲੜਾ ਨੂੰ ਜਿਹੜਾ ਪਿਛਲੀ ਵਾਰ ਜਿਹੜੀ ਅਹ ਜਿਹੜੇ ਕੌਮ ਦੇ ਸਿਰ ਤੇ ਇੱਕ ਮਿਹਣਾ ਬਣ ਚੁੱਕਾ ਸੀ, ਉਹ ਇਸ ਵਾਰ ਜਿਹੜੀ ਕੌਮ ਆ ਉਹ ਆਪਣੇ ਸਿਰੋਂ ਮਿਹਣਾ ਜਿਹੜਾ ਲਾਹੁਣ ਜਾ ਰਹੀ ਆ। ਇਹ ਵੱਡੀ ਸਭ ਤੋਂ ਜਿਹੜੀ ਇਹ ਖਡੂਰ ਸਾਹਿਬ ਜਿਹੜੀ ਉਹ ਵੱਡੀ ਲੀਡ ਨਾਲ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਅ, ਉਹਨਾਂ ਦੇ ਹੱਥ ਜਿਹੜੀ ਜਿਹੜੀ ਵੋਟ ਆ ਉਹਨਾਂ ਦੀ ਝੋਲੀ ਵਿੱਚ ਬਹੁਤ ਵੱਡੀ ਲੀਡ ਨਾਲ ਪਾਉਣ ਜਾ ਰਹੀ ਆ। ਇਸ ਵਾਰ ਜਿਹੜੀ ਕੌਮ ਦਾ ਮਿਹਣਾ ਉਹ ਜਿਹੜੀ ਪੂਰੀ ਵੱਡੀ ਲੀਡ ਨਾਲ ਲਾਹੁਣ ਜਾ ਰਹੇ ਆ। ਇਸ ਵਾਰੀ ਜਿਹੜੀ ਆ ਪਹਿਲਾਂ ਵਾਲੀ ਗੱਲ,
ਬਾਕੀ ਬਾਕੀ ਦੇ ਪਿੰਡਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ, ਨੌਜਵਾਨੀ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜਾ ਸਾਡਾ ਦਿੱਲੀ ਦਾ ਸੰਘਰਸ਼ ਸੀ ਜਿਹੜਾ ਜ਼ਮੀਨਾਂ ਦਾ, ਉਹ ਜ਼ਮੀਨਾਂ ਨੇ ਦਿੱਲੀ ਨੂੰ ਲੈ ਕੇ ਉਹ ਸਾਨੂੰ ਦਿੱਲੀ ਜਿਹੜੀ ਦੂਰ ਸੀ, ਇਸ ਵਾਰ ਜਿਹੜੀ ਖਡੂਰ ਸਾਹਿਬ ਦੀ ਸੀਟ।
ਤੁਹਾਨੂੰ ਕੀ ਨਾਮ ਹੈ ਤੇ ਕਿਹੜੇ ਪਿੰਡ, ਕਿਹੜੇ ਹਲਕੇ ਤੋਂ?
ਨਾਮ ਮੇਰਾ ਗੁਰਲਾਲ ਸਿੰਘ ਜੀ, ਪਿੰਡ ਰਾਮ ਸਿੰਘ ਵਾਲਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ।
ਅੱਛਾ, ਇਹ ਖਡੂਰ ਸਾਹਿਬ ਦਾ ਹਲਕਾ ਜਿੱਥੋਂ ਲੋਕ ਲੋਕ ਸਭਾ ਦੀਆਂ ਚੋਣਾਂ ਨੇ, ਤੇ ਇੱਥੇ ਇਸ ਵਾਰ ਕਿੱਦਾਂ ਦਾ ਮਾਹੌਲ, ਕੀ ਮਾਹੌਲ ਹੈ?
ਹਾਂਜੀ, ਬਿਲਕੁਲ ਜੀ, ਬਿਲਕੁਲ। ਇਸ ਵਾਰ ਜੀ ਖਾਲਸੇ ਦਾ ਮਾਹੌਲ ਹੀ ਹੈ।
ਖਾਲਸਾ ਤੋਂ।
ਖਾਲਸੇ ਦਾ ਮਾਹੌਲ ਇੱਦਾਂ ਜੀ, ਭਾਈ ਅੰਮ੍ਰਿਤਪਾਲ ਸਿੰਘ ਬੜੀ ਲੰਮੀ ਲੀਡ 'ਤੇ ਜਿੱਤਣਗੇ।
ਅੱਛਾ ਜੀ, ਤੇ ਤੁਸੀਂ ਨੌਜਵਾਨੀ ਇਸ ਤਰ੍ਹਾਂ ਕੀ ਕਰ ਰਹੇ ਹੋ ਆਪਣੇ ਤਰਫੋਂ?
ਅਸੀਂ ਜੀ ਆਪੋ ਆਪਣੇ ਪਿੰਡਾਂ 'ਚ ਇਹੀ ਪ੍ਰਚਾਰ ਕਰ ਰਹੇ ਹਾਂ, ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟਾਂ ਪਾ ਕੇ ਆਪਾਂ ਲੰਮੀ ਲੀਡ 'ਤੇ ਜਿਤਾਉਣਾ ਜੀ।
ਦੇਖੋ ਕਿ ਪਿਛਲੀ ਵਾਰੀ ਇੱਕ ਵਾਰੀ ਬੀਬੀ ਖਾਲੜਾ ਵੀ ਇੱਥੇ ਖੜੀ ਸੀ।
ਬਸ ਉਹੀ ਕਲੰਕ ਐਤਕੀ ਲਾ ਲਾਉਣ ਜਾ ਰਹੇ ਅਸੀਂ। ਹਾਂਜੀ,
ਹੋਰ ਹੋਰ ਵੀ ਜਿਹੜੇ ਲੋਕ ਜਿਹੜੇ ਪਾਰਟੀਆਂ ਦੇ ਨਾਲ ਜਾ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਸੀਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਤੁਸੀਂ ਸਾਤੋਂ ਬੜੀਆਂ ਵੋਟਾਂ ਸਾਡੇ ਤੋਂ ਤੁਸੀਂ ਲਈਆਂ ਵਾ, ਇਸ ਵਾਰ ਤੁਸੀਂ ਸਾਨੂੰ ਵੋਟਾਂ ਪਾਓ। ਜਿਹੜੇ ਸਾਡੇ ਲੋਕ ਅੱਗੇ ਲੱਗੇ ਆ, ਉਹਨਾਂ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਤੁਹਾਨੂੰ ਬੜੀ ਯਾਰ ਵੋਟਾਂ ਪਾਈਆਂ, ਕਿ ਤੁਸੀਂ ਸਾਨੂੰ ਪਾਓ।
ਕੀ ਹੋਇਆ ਜੀ?
ਇਹ ਇਲੈਕਸ਼ਨ ਖਡੂਰ ਸਾਹਿਬ ਦਾ ਹਲਕਾ ਹੈ ਜੀ, ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਇੱਥੇ ਮੈਦਾਨ ਦੇ ਵਿੱਚ ਨੇ, ਇੱਥੇ ਚੋਣਾਂ ਲੜ ਰਹੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹ ਖਡੂਰ ਸਾਹਿਬ ਦਾ ਹਲਕਾ ਜੀ। ਹਾਂਜੀ ਹਾਂਜੀ ਉਹਨਾਂ ਬਾਰੇ ਇਹੀ ਸਿੱਖ ਕੌਮ ਨੂੰ ਔਰ ਸਮੁੱਚੀ ਨੌਜਵਾਨ ਪੀੜ੍ਹੀ ਨੂੰ ਅਸੀਂ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਔਰ ਸਮੁੱਚੇ ਸਮਾਜ ਨੂੰ, ਗ੍ਰੰਥੀ ਸਾਹਿਬਾਨਾਂ ਨੂੰ, ਰਾਗੀ ਸਾਹਿਬਾਨਾਂ ਨੂੰ, ਸਭ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪ ਜੀ ਕਿਰਪਾ ਕਰਕੇ ਵੱਧ ਤੋਂ ਵੱਧ ਭਾਈ ਸਾਹਿਬ ਭਾਈ ਅੰਮ੍ਰਿਤ ਸਿੰਘ ਪਾਲ ਅੰਮ੍ਰਿਤਪਾਲ ਸਿੰਘ ਜੀ ਦਾ ਸਹਿਯੋਗ ਸਾਥ ਦਿੱਤਾ ਜਾਵੇ ਔਰ ਉਹਨਾਂ ਨੂੰ ਲੋਕ ਸਭਾ ਵਿੱਚ ਭੇਜ ਕੇ ਆਪਾਂ ਸਿੱਖ ਕੌਮ ਦੇ ਮੁੱਦਿਆਂ ਨੂੰ ਅੱਗੇ ਲਿਆਈਏ ਔਰ ਆਪਣੇ ਬੱਚਿਆਂ ਨੂੰ ਪਤਿਤ ਪੁਣੇ ਤੋਂ ਬਚਾ ਕੇ ਸਿੱਖੀ ਦੇ ਰਾਹ ਤੇ ਤੋਰੀਏ। ਇਹੀ ਬੇਨਤੀਆਂ ਨੇ।
ਕਿਵੇਂ ਲੱਗਦਾ ਕਿ ਇਸ ਵਾਰ ਅੰਮ੍ਰਿਤਪਾਲ ਇੱਥੋਂ ਬਾਜੀ ਮਾਰੇਗਾ? ਕਿਉਂਕਿ ਪਿਛਲੀ ਵਾਰੀ ਖਡੂਰ ਆਪਣਾ ਬੀਬੀ ਖਾਲੜਾ ਇੱਥੋਂ ਹਾਰੀ ਸੀ ਇਹਨਾਂ ਲੋਕਾਂ ਨੇ।
ਬਿਲਕੁਲ ਬਿਲਕੁਲ ਵਾਹਿਗੁਰੂ ਜੀ, ਸਤਿਗੁਰਾਂ ਦੀ ਬੜੀ ਕਿਰਪਾ, ਪਿੰਡਾਂ ਦੇ ਪਿੰਡ ਸਮਰਥਨ ਦੇ ਰਹੇ ਨੇ, ਲਗਭਗ ਨੌਜਵਾਨ ਪੀੜ੍ਹੀ ਸਮਰਥਨ ਦੇ ਰਹੀ ਹੈ, ਸਤਿਗੁਰਾਂ ਦੀ ਬੜੀ ਕਿਰਪਾ ਹੈ। ਸੋ ਫੁੱਲ ਉਮੀਦ ਹੈ ਔਰ ਸਤਿਗੁਰੂ ਪਾਤਸ਼ਾਹ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਸਾਡੇ ਯੋਧੇ ਨੂੰ ਸਤਿਗੁਰੂ ਪਾਤਸ਼ਾਹ ਜੀ ਅੱਗੇ ਲਿਆਉਣ ਔਰ ਸਿੱਖ ਕੌਮ ਦਾ ਭਲਾ ਹੋਵੇ।
ਧੰਨਵਾਦ।